ਕੈਫੇ 'ਚ ਪ੍ਰੇਮੀ ਨਾਲ ਬੈਠ ਕੇ Pizza ਖਾ ਰਹੀ ਸੀ ਕੁੜੀ, ਉਧਰੋਂ ਆ ਗਿਆ ਉਸਦਾ ਭਰਾ। ਫੇਰ ਦੇਖੋ ਕੀ ਬਣਿਆ ਮਾਹੌਲ, ਪਿਆਰ ਦਾ ਉਤਾਰਿਆ ਭੂਤ, ਡੰਡਿਆਂ ਦੀ ਕੀਤੀ ਬਰਸਾਤ। ਉੱਤਰ ਪ੍ਰਦੇਸ਼ ਦੇ ਹਾਪੁਰ ਜ਼ਿਲ੍ਹੇ 'ਚ ਮੰਗਲਵਾਰ ਨੂੰ ਇੱਕ ਐਸੀ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਪੂਰੇ ਇਲਾਕੇ ਵਿੱਚ ਚਰਚਾ ਫੈਲ ਗਈ। ਦਰਅਸਲ ਇੱਕ ਕੁੜੀ ਆਪਣੇ ਪ੍ਰੇਮੀ ਨਾਲ ਪੈਪਰਸ ਪੀਜ਼ਾ ਕੈਫੇ ਵਿੱਚ Pizza ਖਾ ਰਹੀ ਸੀ। ਇਸ ਦੀ ਖਬਰ ਕੁੜੀ ਦੇ ਭਰਾ ਨੂੰ ਲੱਗ ਗਈ। ਉਹ ਤੁਰੰਤ ਹੀ ਆਪਣੇ ਛੇ ਸੱਤ ਸਾਥੀਆਂ ਨਾਲ ਕੈਫੇ ਵਿੱਚ ਪਹੁੰਚ ਗਿਆ। ਮਿਲੀ ਜਾਣਕਾਰੀ ਅਨੁਸਾਰ ਜਦੋਂ ਭਰਾ ਨੇ ਆਪਣੀ ਭੈਣ ਨੂੰ ਪ੍ਰੇਮੀ ਦੇ ਗਲੇ ਵਿੱਚ ਹੱਥ ਪਾਇਆ ਬੈਠਿਆ ਦੇਖਿਆ ਤਾਂ ਉਹ ਗੁੱਸੇ ਨਾਲ ਭੜਕ ਗਿਆ। ਉਸਨੇ ਤੁਰੰਤ ਹੀ ਆਪਣੇ ਦੋਸਤਾਂ ਨਾਲ ਮਿਲ ਕੇ ਕੁੜੀ ਦੇ ਪ੍ਰੇਮੀ ਦੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਦਾ ਲੱਤਾਂ, ਮੁੱਕਿਆਂ ਤੇ ਡੰਡਿਆਂ ਨਾਲ ਬੁਰਾ ਹਾਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਦੋਂ ਕੁੜੀ ਆਪਣੇ ਪ੍ਰੇਮੀ ਨੂੰ ਬਚਾਉਣ ਲਈ ਅੱਗੇ ਆਈ ਤਾਂ ਭਰਾ ਨੇ ਉਸ ਨੂੰ ਵੀ ਚਪੇੜ ਮਾਰ ਦਿੱਤੀ। ਪੂਰਾ ਮਾਮਲਾ ਕੈਫੇ ਦੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕੁੜੀ ਦਾ ਭਰਾ ਤੇ ਉਸ ਦੇ ਸਾਥੀ ਮਿਲ ਕੇ ਪ੍ਰੇਮੀ ਨੂੰ ਕੁੱਟ ਰਹੇ ਨੇ ਤੇ ਕੁੜੀ ਨਾਲ ਵੀ ਹਿੰਸਾ ਕਰ ਰਹੇ ਨੇ। ਇਹ ਘਟਨਾ ਹਾਪੁਰ ਦੀ ਨਗਰ ਕੋਤਵਾਲੀ ਖੇਤਰ ਦੇ ਫਰੀਗੰਜ ਰੋਡ ਤੇ ਸਥਿਤ ਪੀਜ਼ਾ ਕੈਫੇ ਦੀ ਹੈ। ਇਸ ਘਟਨਾ ਨੇ ਇੱਕ ਵਾਰ ਫੇਰ ਮਹਿਲਾਵਾਂ ਦੀ ਸੁਰੱਖਿਆ ਤੇ ਸਵਾਲ ਖੜੇ ਕਰ ਦਿੱਤੇ ਨੇ। ਦੂਜੇ ਪਾਸੇ police ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਕਿਹਾ ਕਿ ਕੁੜੀ ਆਪਣੇ ਪ੍ਰੇਮੀ ਨਾਲ Pizza ਖਾ ਰਹੀ ਸੀ। ਇਸ ਦੀ ਖਬਰ ਮਿਲਦਿਆਂ ਹੀ ਉਸ ਦਾ ਭਰਾ ਆਪਣੇ ਦੋਸਤਾਂ ਨਾਲ ਕੈਫੇ ਪਹੁੰਚਿਆ ਤੇ ਉੱਥੇ ਬਵਾਲ ਕਰ ਦਿੱਤਾ। police ਨੇ ਇਸ ਨੂੰ ਸ਼ਾਂਤੀ ਭੰਗ ਕਰਨ ਦਾ ਮਾਮਲਾ ਮੰਨਦਿਆਂ ਲਾਜ਼ਮੀ ਕਾਰਵਾਈ ਸ਼ੁਰੂ ਕਰ ਦਿੱਤੀ। ਕੈਫੇ 'ਚ ਪ੍ਰੇਮੀ ਨਾਲ ਬੈਠ ਕੇ Pizza ਖਾ ਰਹੀ ਸੀ ਕੁੜੀ, ਉਧਰੋਂ ਆ ਗਿਆ ਉਸਦਾ ਭਰਾ। ਫੇਰ ਦੇਖੋ ਕੀ ਬਣਿਆ ਮਾਹੌਲ, ਪਿਆਰ ਦਾ ਉਤਾਰਿਆ ਭੂਤ, ਡੰਡਿਆਂ ਦੀ ਕੀਤੀ ਬਰਸਾਤ। ਉੱਤਰ ਪ੍ਰਦੇਸ਼ ਦੇ ਹਾਪੁਰ ਜ਼ਿਲ੍ਹੇ 'ਚ ਮੰਗਲਵਾਰ ਨੂੰ ਇੱਕ ਐਸੀ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਪੂਰੇ ਇਲਾਕੇ ਵਿੱਚ ਚਰਚਾ ਫੈਲ ਗਈ। ਦਰਅਸਲ ਇੱਕ ਕੁੜੀ ਆਪਣੇ ਪ੍ਰੇਮੀ ਨਾਲ ਪੈਪਰਸ ਪੀਜ਼ਾ ਕੈਫੇ ਵਿੱਚ Pizza ਖਾ ਰਹੀ ਸੀ। ਇਸ ਦੀ ਖਬਰ ਕੁੜੀ ਦੇ ਭਰਾ ਨੂੰ ਲੱਗ ਗਈ। ਉਹ ਤੁਰੰਤ ਹੀ ਆਪਣੇ ਛੇ ਸੱਤ ਸਾਥੀਆਂ ਨਾਲ ਕੈਫੇ ਵਿੱਚ ਪਹੁੰਚ ਗਿਆ। ਮਿਲੀ ਜਾਣਕਾਰੀ ਅਨੁਸਾਰ ਜਦੋਂ ਭਰਾ ਨੇ ਆਪਣੀ ਭੈਣ ਨੂੰ ਪ੍ਰੇਮੀ ਦੇ ਗਲੇ ਵਿੱਚ ਹੱਥ ਪਾਇਆ ਬੈਠਿਆ ਦੇਖਿਆ ਤਾਂ ਉਹ ਗੁੱਸੇ ਨਾਲ ਭੜਕ ਗਿਆ। ਉਸਨੇ ਤੁਰੰਤ ਹੀ ਆਪਣੇ ਦੋਸਤਾਂ ਨਾਲ ਮਿਲ ਕੇ ਕੁੜੀ ਦੇ ਪ੍ਰੇਮੀ ਦੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਦਾ ਲੱਤਾਂ, ਮੁੱਕਿਆਂ ਤੇ ਡੰਡਿਆਂ ਨਾਲ ਬੁਰਾ ਹਾਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਦੋਂ ਕੁੜੀ ਆਪਣੇ ਪ੍ਰੇਮੀ ਨੂੰ ਬਚਾਉਣ ਲਈ ਅੱਗੇ ਆਈ ਤਾਂ ਭਰਾ ਨੇ ਉਸ ਨੂੰ ਵੀ ਚਪੇੜ ਮਾਰ ਦਿੱਤੀ। ਪੂਰਾ ਮਾਮਲਾ ਕੈਫੇ ਦੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕੁੜੀ ਦਾ ਭਰਾ ਤੇ ਉਸ ਦੇ ਸਾਥੀ ਮਿਲ ਕੇ ਪ੍ਰੇਮੀ ਨੂੰ ਕੁੱਟ ਰਹੇ ਨੇ ਤੇ ਕੁੜੀ ਨਾਲ ਵੀ ਹਿੰਸਾ ਕਰ ਰਹੇ ਨੇ। ਇਹ ਘਟਨਾ ਹਾਪੁਰ ਦੀ ਨਗਰ ਕੋਤਵਾਲੀ ਖੇਤਰ ਦੇ ਫਰੀਗੰਜ ਰੋਡ ਤੇ ਸਥਿਤ ਪੀਜ਼ਾ ਕੈਫੇ ਦੀ ਹੈ। ਇਸ ਘਟਨਾ ਨੇ ਇੱਕ ਵਾਰ ਫੇਰ ਮਹਿਲਾਵਾਂ ਦੀ ਸੁਰੱਖਿਆ ਤੇ ਸਵਾਲ ਖੜੇ ਕਰ ਦਿੱਤੇ ਨੇ।
ਦੂਜੇ ਪਾਸੇ police ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਕਿਹਾ ਕਿ ਕੁੜੀ ਆਪਣੇ ਪ੍ਰੇਮੀ ਨਾਲ Pizza ਖਾ ਰਹੀ ਸੀ। ਇਸ ਦੀ ਖਬਰ ਮਿਲਦਿਆਂ ਹੀ ਉਸ ਦਾ ਭਰਾ ਆਪਣੇ ਦੋਸਤਾਂ ਨਾਲ ਕੈਫੇ ਪਹੁੰਚਿਆ ਤੇ ਉੱਥੇ ਬਵਾਲ ਕਰ ਦਿੱਤਾ। police ਨੇ ਇਸ ਨੂੰ ਸ਼ਾਂਤੀ ਭੰਗ ਕਰਨ ਦਾ ਮਾਮਲਾ ਮੰਨਦਿਆਂ ਲਾਜ਼ਮੀ ਕਾਰਵਾਈ ਸ਼ੁਰੂ ਕਰ ਦਿੱਤੀ। ਕੈਫੇ 'ਚ ਪ੍ਰੇਮੀ ਨਾਲ ਬੈਠ ਕੇ Pizza ਖਾ ਰਹੀ ਸੀ ਕੁੜੀ, ਉਧਰੋਂ ਆ ਗਿਆ ਉਸਦਾ ਭਰਾ। ਫੇਰ ਦੇਖੋ ਕੀ ਬਣਿਆ ਮਾਹੌਲ, ਪਿਆਰ ਦਾ ਉਤਾਰਿਆ ਭੂਤ, ਡੰਡਿਆਂ ਦੀ ਕੀਤੀ ਬਰਸਾਤ। ਉੱਤਰ ਪ੍ਰਦੇਸ਼ ਦੇ ਹਾਪੁਰ ਜ਼ਿਲ੍ਹੇ 'ਚ ਮੰਗਲਵਾਰ ਨੂੰ ਇੱਕ ਐਸੀ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਪੂਰੇ ਇਲਾਕੇ ਵਿੱਚ ਚਰਚਾ ਫੈਲ ਗਈ। ਦਰਅਸਲ ਇੱਕ ਕੁੜੀ ਆਪਣੇ ਪ੍ਰੇਮੀ ਨਾਲ ਪੈਪਰਸ ਪੀਜ਼ਾ ਕੈਫੇ ਵਿੱਚ Pizza ਖਾ ਰਹੀ ਸੀ। ਇਸ ਦੀ ਖਬਰ ਕੁੜੀ ਦੇ ਭਰਾ ਨੂੰ ਲੱਗ ਗਈ। ਉਹ ਤੁਰੰਤ ਹੀ ਆਪਣੇ ਛੇ ਸੱਤ ਸਾਥੀਆਂ ਨਾਲ ਕੈਫੇ ਵਿੱਚ ਪਹੁੰਚ ਗਿਆ। ਮਿਲੀ ਜਾਣਕਾਰੀ ਅਨੁਸਾਰ ਜਦੋਂ ਭਰਾ ਨੇ ਆਪਣੀ ਭੈਣ ਨੂੰ ਪ੍ਰੇਮੀ ਦੇ ਗਲੇ ਵਿੱਚ ਹੱਥ ਪਾਇਆ ਬੈਠਿਆ ਦੇਖਿਆ ਤਾਂ ਉਹ ਗੁੱਸੇ ਨਾਲ ਭੜਕ ਗਿਆ। ਉਸਨੇ ਤੁਰੰਤ ਹੀ ਆਪਣੇ ਦੋਸਤਾਂ ਨਾਲ ਮਿਲ ਕੇ ਕੁੜੀ ਦੇ ਪ੍ਰੇਮੀ ਦੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਦਾ ਲੱਤਾਂ, ਮੁੱਕਿਆਂ ਤੇ ਡੰਡਿਆਂ ਨਾਲ ਬੁਰਾ ਹਾਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਦੋਂ ਕੁੜੀ ਆਪਣੇ ਪ੍ਰੇਮੀ ਨੂੰ ਬਚਾਉਣ ਲਈ ਅੱਗੇ ਆਈ ਤਾਂ ਭਰਾ ਨੇ ਉਸ ਨੂੰ ਵੀ ਚਪੇੜ ਮਾਰ ਦਿੱਤੀ। ਪੂਰਾ ਮਾਮਲਾ ਕੈਫੇ ਦੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕੁੜੀ ਦਾ ਭਰਾ ਤੇ ਉਸ ਦੇ ਸਾਥੀ ਮਿਲ ਕੇ ਪ੍ਰੇਮੀ ਨੂੰ ਕੁੱਟ ਰਹੇ ਨੇ ਤੇ ਕੁੜੀ ਨਾਲ ਵੀ ਹਿੰਸਾ ਕਰ ਰਹੇ ਨੇ। ਇਹ ਘਟਨਾ ਹਾਪੁਰ ਦੀ ਨਗਰ ਕੋਤਵਾਲੀ ਖੇਤਰ ਦੇ ਫਰੀਗੰਜ ਰੋਡ ਤੇ ਸਥਿਤ ਪੀਜ਼ਾ ਕੈਫੇ ਦੀ ਹੈ। ਇਸ ਘਟਨਾ ਨੇ ਇੱਕ ਵਾਰ ਫੇਰ ਮਹਿਲਾਵਾਂ ਦੀ ਸੁਰੱਖਿਆ ਤੇ ਸਵਾਲ ਖੜੇ ਕਰ ਦਿੱਤੇ ਨੇ। ਦੂਜੇ ਪਾਸੇ police ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਕਿਹਾ ਕਿ ਕੁੜੀ ਆਪਣੇ ਪ੍ਰੇਮੀ ਨਾਲ Pizza ਖਾ ਰਹੀ ਸੀ। ਇਸ ਦੀ ਖਬਰ ਮਿਲਦਿਆਂ ਹੀ ਉਸ ਦਾ ਭਰਾ ਆਪਣੇ ਦੋਸਤਾਂ ਨਾਲ ਕੈਫੇ ਪਹੁੰਚਿਆ ਤੇ ਉੱਥੇ ਬਵਾਲ ਕਰ ਦਿੱਤਾ। police ਨੇ ਇਸ ਨੂੰ ਸ਼ਾਂਤੀ ਭੰਗ ਕਰਨ ਦਾ ਮਾਮਲਾ ਮੰਨਦਿਆਂ ਲਾਜ਼ਮੀ ਕਾਰਵਾਈ ਸ਼ੁਰੂ ਕਰ ਦਿੱਤੀ।